ਆਓ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਪਿੰਡ ਜਾ ਕੇ ਭੁੱਲ ਨਾ ਜਾਵੀਂ ਆਪਣੇ ਯਾਰ ਨੂੰ। ਜੀਤੇ ਸਿਆਂ ਬਹੁਤ ਚਾਅ ਚੜ੍ਹਿਆ ਪਿੰਡ ਜਾਣ ਦਾ, ਜਿਵੇਂ ਕੋਈ ਚੂੜੇ ਵਾਲੀ ਉਡੀਕਦੀ ਹੋਵੇ। ਵੈਸੇ ਹੋਵੇ ਵੀ ਕਿਉਂ ਨਾ, ਪਿੰਡ ਆ ਜਨਾਬ ਦਾ। ਰੋਟੀ ਰੱਖਦਾ ਹੋਇਆ ਪੀਤਾ ਬੋਲਿਆ। ਉਹ ਪੀਤੇ ਬਾਈ, ਬੇਬੇ ਬਾਪੂ ਦੇ ਗੁਜ਼ਰ ਜਾਣ ਤੋਂ ਬਾਅਦ ਜਿਵੇਂ ਹੀ ਕੰਮ ਲੱਗਾ ਤੇ ਕੰਮ ਵਿੱਚ ਇੰਨਾ ਕੁ ਉਲਝ ਗਿਆ ਕਿ ਪਤਾ ਹੀ ਨਾ ਲੱਗਿਆ ਕਿ ਵਿਆਹ ਨਾਂ ਦੀ ਵੀ ਕੋਈ ਸ਼ੈਅ ਹੁੰਦੀ ਆ। ਨਾਲੇ ਹੁਣ ਉਮਰ ਵੀ ਲੰਘ ਗਈ ਮੇਰੀ ਵਿਆਹ ਦੀ, ਕਿ ਕਿਹੜੇ ਕੰਜਰ ਨੇ ਦੇਣੀ ਆ ਬੰਨੋ ਮੈਨੂੰ। ਕਿ ਕੋਈ ਉਡੀਕਦੀ ਹੋਊ, ਇਹ ਤਾਂ ਬਹੁਤ ਦੂਰ ਦੀ ਗੱਲ ਆ। ਜੀਤਾ ਰੋਟੀ ਖਾਣ ਲਈ ਥਾਲ ਚੁੱਕਦਾ ਹੋਇਆ ਬੋਲਿਆ। ਕੀ ਕਮੀ ਹੈ ਮੇਰੇ ਸੋਹਣੇ ਯਾਰ 'ਚ? ਉੱਚਾ ਲੰਮਾ ਕੱਦ ਤੇ ਗੋਰਾ ਚਿੱਟਾ ਤੇ ਦੁੱਧ ਮੱਖਣਾ ਨਾਲ ਪਲਿਆ ਹੋਇਆ ਸਰੀਰ। ਜੇ ਹੁਣ ਵੀ ਕੋਈ ਦੇਖ ਲੇ, ਕੌਣ ਜਵਾਬ ਦਊ ਮੇਰੇ ਯਾਰ ਨੂੰ? ਰੋਟੀ ਚੁੱਕਦੇ ਹੋਏ ਪੀਤੇ ਨੇ ਕਿਹਾ। ਨਾ ਪੀਤੇ ਯਾਰ, ਹੁਣ ਤਾਂ ਸਭ ਸੱਧਰਾਂ ਮਰੀਆਂ ਹੋਈਆਂ ਨੇ। ਸੱਧਰਾਂ ਮਰੀਆਂ ਹੋਈਆਂ ਜਾਪਦੀਆਂ ਨੇ। ਉਮੀਦ ਹੀ ਨਹੀਂ ਕਿ ਮੇਰੇ ਲਈ ਵੀ ਕੋਈ ਬਣਿਆ ਹੋਊ ਜੋ ਮੇਰੇ ਘਰ ਆਉਣ ਦੀ ਉਡੀਕ ਕਰ ਰਿਹਾ ਹੋਵੇ। ਨਾਲੇ ਮੇਰੇ ਹਾਣੀ ਤਾਂ ਸਭ ਵਿਆਹੇ ਗਏ, ਸਭ ਦੇ ਦੋ ਦੋ ਨਿਆਣੇ ਵੀ ਹੋ ਗਏ ਹੁਣ ਤੱਕ। ਮੇਰੇ ਹਿੱਸੇ ਤਾਂ ਕੁਝ ਮੱਚੀਆਂ ਬੁੱਝੀਆਂ ਰੋਟੀਆਂ ਲਿਖੀਆਂ ਨੇ ਜੋ ਖਾ ਰਿਹਾਂ। ਹੁਣ ਤਾਂ ਇਹ ਕਮਾਈ ਕਰਨ ਨੂੰ ਵੀ ਦਿਲ ਨਹੀਂ ਕਰਦਾ ਕਿ ਮੇਰੇ ਕਿਹੜਾ ਟੋਟਰੂ ਰੋ ਰਹੇ ਨੇ, ਉਹਨਾਂ ਨੂੰ ਕੱਪੜੇ ਲਿਆ ਕੇ ਦੇਣੇ ਨੇ। ਨਾ ਬਾਈ, ਅਜੇ ਉਮਰ ਹੀ ਕੀ ਆ ਤੇਰੀ। ਮੈਨੂੰ ਪੂਰਾ ਯਕੀਨ ਆ ਵੀ ਮੇਰੇ ਯਾਰ ਲਈ ਵੀ ਕੋਈ ਵਰਤ ਰੱਖਣ ਵਾਲੀ ਆਵੇਗੀ। ਘਰ ਦੇ ਬੂਹੇ ਖੜ੍ਹ ਉਡੀਕਿਆ ਕਰੇਗੀ ਕਿ ਕਦੋਂ ਮੇਰਾ ਸੋਹਣਾ ਸਰਦਾਰ ਘਰ ਆਵੇਗਾ। ਸੱਚ ਕਦੋਂ ਕੁ ਨਿਕਲਣਾ ਪਿੰਡ ਲਈ? ਪੁੱਛਦਾ ਹੋਇਆ ਪੀਤਾ ਬੋਲਿਆ। ਹਾਂ ਬਾਈ, ਬਸ ਘੰਟੇ ਕੁ ਤੱਕ ਨਿਕਲਣਾ। ਬਸ ਕੱਪੜੇ ਬੈਗ 'ਚ ਪਾਣੇ ਬਾਕੀ ਨੇ, ਕਹਿੰਦਾ ਹੋਇਆ ਮੰਜੇ 'ਤੇ ਬੈਠ ਗਿਆ ਤੇ ਮਰੇ ਹੋਏ ਬੇਬੇ ਬਾਪੂ ਦੀ ਫੋਟੋ ਚੱਕ ਕੇ ਜਿਵੇਂ ਉਹਨਾਂ ਦੀਆਂ ਦੁਨੀਆਂ ਵਿੱਚ ਚਲਿਆ ਗਿਆ ਹੋਵੇ।
ਜਿਵੇਂ ਬੇਬੇ ਦੱਸ ਰਹੀ ਹੋਵੇ, ਜੀਤੇ ਪੁੱਤ, ਮੈਂ ਮੇਰੀ ਨੂੰਹ ਨੂੰ ਲਈ ਸੰਦੂਕੜੀ ਵਿੱਚ ਗਹਿਣੇ ਰੱਖੇ ਨੇ, ਜੋ ਤੇਰੇ ਵਿਆਹ ਵੇਲੇ ਉਹਨੂੰ ਦੇਣੇ ਨੇ। ਅੱਗੋਂ ਬਾਪੂ ਹੱਸਦਾ ਹੋਇਆ ਬੋਲਿਆ, ਜੀਤੇ ਪੁੱਤ, ਮੈਂ ਤੇਰੇ ਲਈ ਲਾਲ ਰੰਗ ਦੀ ਪੱਗ ਲੈ ਕੇ ਆਇਆ, ਜੋ ਵਿਆਹ ਵੇਲੇ ਬੰਨ੍ਹਣੀ ਆ। ਤੂੰ ਇੰਨੇ ਨੂੰ ਪੀਤੇ ਦੀ ਆਵਾਜ਼ ਲੱਗ ਜਾਂਦੀ ਹੈ। ਜਿਵੇਂ ਜੀਤਾ ਬਾਪੂ ਨੂੰ ਖੁਸ਼ੀ ਨਾਲ ਦੱਸ ਰਿਹਾ ਹੋਵੇ ਕਿ ਦੇਖ ਬਾਪੂ, ਹੁਣ ਤੇਰਾ ਜੀਤਾ ਕਿੰਨਾ ਕੁ ਕਮਾਊ ਹੋ ਗਿਆ ਕਿ ਆੜ੍ਹਤੀਏ ਕੋਲ ਗਹਿਣੇ ਪਈ ਆਪਣੀ ਪੈਲੀ ਆੜ੍ਹਤੀਏ ਕੋਲੋਂ ਛੁਡਵਾ ਲਈ ਤੇ ਹੁਣ ਪਿੰਡ ਜਾ ਕੇ ਖੁਦ ਖੇਤੀ ਕਰਨੀ ਹੈ ਤੇ ਤੇਰੀਆਂ ਡੱਬੀਆਂ ਵਾਲਾ ਪਰਨਾ ਬੰਨ੍ਹ ਕੇ ਘਰ ਵਿੱਚ ਖੁਦ ਮੁਖਤਿਆਰੀ ਕਰਨੀ ਹੈ। ਨਾਲੇ ਉਹਨਾਂ ਸਾਰੇ ਸ਼ਰੀਕਾਂ ਨੂੰ ਦੱਸਣਾ ਕਿ ਅਜੇ ਸਰਦਾਰ ਕਰਮ ਸਿਉਂ ਦੀ ਜੜ ਅਜੇ ਬਾਕੀ ਆ। ਇੰਨੇ ਪੀਤੇ ਨੇ ਦੁਬਾਰਾ ਆਵਾਜ਼ ਲਗਾਈ ਕਿ ਜਿਹੜੇ ਸੁਪਨਿਆਂ 'ਚ ਚਲਾ ਜਾਨਾ ਏ, ਤਿਆਰ ਹੋ ਜਾ, ਨਾਲੇ ਨਹਾ ਲਾ, ਨਹਾ ਕੇ ਗੁਰਦੁਆਰਾ ਸਾਹਿਬ ਨਮਸਕਾਰ ਕਰ ਜਾਵੀਂ। ਮੇਰੇ ਵੱਲੋਂ ਵੀ ਨਮਸਕਾਰ ਕਰ ਦੇਵੀਂ ਬਾਬਾ ਜੀ ਨੂੰ, ਮੈਨੂੰ ਵੀ ਬਹੁਤ ਦਿਨ ਹੋ ਗਏ ਗੁਰਦੁਆਰੇ ਗਿਆਂ ਨੂੰ। ਮੈਂ ਸਾਈਕਲ ਦੇਖ ਲੈਨਾ, ਠੀਕ ਵੀ ਚੱਲਦਾ, ਕਿਧਰੇ ਰਾਹ ਵਿੱਚ ਧੋਖਾ ਹੀ ਨਾ ਦੇ ਦੇਵੇ। ਲੈ ਪੀਤੇ, ਦੱਸ ਮੈਨੂੰ ਤਿਆਰ ਹੋਣ ਨੂੰ ਕੀ ਹੋਇਆ? ਤਿਆਰ ਹੋਣ ਨੂੰ ਕੀ ਦੱਸ, ਮੁਕਲਾਵੇ ਜਾਣਾ ਮੈਂ? ਨਾਲੇ ਹੁਣ ਉਮਰ ਵੀ ਨਹੀਂ ਤਿਆਰ ਹੋਣ ਵਾਲੀ, ਐਵੇਂ ਰਾਹ ਵਿੱਚ ਲੋਕ ਮਖੌਲ ਕਰਨਗੇ, ਅਖੇ ਮੇਰੇ ਤੇ ਹੁਣ ਹੀ ਜਵਾਨੀ ਚੜ੍ਹੀ ਆ। ਨਹੀਂ ਬਾਈ, ਆਹ ਕਣਕ ਰੰਗੇ ਕੁੜਤੇ ਵਾਲਾ ਸੂਟ ਪਾ ਦੇਖੀਂ, ਫਿਰ ਤੇਰੇ ਪਿੰਡ ਦੇ ਲੋਕ ਕਿਵੇਂ ਪੱਬਾਂ ਭਾਰ ਹੋ ਹੋ ਕੇ ਦੇਖਣਗੇ ਕਿ ਕਰਮੇ ਕਾ ਮੁੰਡਾ ਕਰਮੇ ਵਰਗਾ ਈ ਜਮੀਂ। ਨਾਲੇ ਕੀ ਪਤਾ ਕੋਈ ਰਾਹ 'ਚ ਉਡੀਕ ਕਰ ਰਹੀ ਹੋਵੇ। ਪੀਤਾ ਕੁੜਤਾ ਫੜਾਉਂਦਾ ਹੋਇਆ ਬੋਲਿਆ। ਬਸ ਰਹਿਣ ਦਿਆ ਕਰ ਪੀਤਿਆ, ਆਪਾਂ ਨੂੰ ਕਿਹੜੇ ਕੰਜਰ ਨੇ ਦੇਣੀ ਬੰਨੋ, ਜੀਤਾ ਕੁੜਤਾ ਫੜਾਉਂਦਾ ਹੋਇਆ ਬੋਲਿਆ। ਨਾ ਬਾਈ, ਇਵੇਂ ਨਾ ਕਹਿ, ਕਿਧਰੇ ਰੱਬ ਹੀ ਸੁਣ ਨਾ ਲਵੇ, ਅਖੇ ਕੰਜਰਾਂ ਦਾ ਲਾਣਾ ਬਾਣਾ ਬਹੁਤ ਵੱਡਾ ਹੁੰਦਾ। ਲੈ ਬਾਈ, ਤੇਰਾ ਸਾਰਾ ਸਮਾਨ ਸਾਈਕਲ ਪਿੱਛੇ ਟੰਗਿਆ, ਦੇਖ ਲੈ ਕੁਝ ਰਹਿ ਤਾਂ ਨਹੀਂ ਗਿਆ। ਨਾਲੇ ਜਾਂ ਭੁੱਲ ਨਾ ਜਾਵੀਂ ਆਪਦੇ ਪੀਤੇ ਯਾਰ ਨੂੰ, ਨਾਲੇ ਸੱਚ ਜੀਤੇ ਦੇ ਵਿਆਹ ਦੀ ਉਡੀਕ ਕਰੂੰਗਾ, ਪੀਤਾ ਬੋਲਿਆ।
ਭੁੱਲਣ ਨੂੰ ਦੱਸ ਪੀਤਿਆ ਮੇਰਾ ਹੋਰ ਹੈਗਾ ਹੀ ਕੌਣ ਆ ਵੀ ਮੈਂ ਤੈਨੂੰ ਭੁੱਲ ਜੂੰ। ਚੱਲ ਖਿਆਲ ਰੱਖੀਂ ਆਪਣਾ, ਚੱਲਦਾ ਮੈਂ। ਸਾਈਕਲ ਛੇੜਦਾ ਹੋਇਆ ਜੀਤਾ ਬੋਲਿਆ। ਜੀਤੇ ਨੇ ਰਾਹ ਵਿੱਚ ਆਉਂਦੇ ਗੁਰਦੁਆਰਾ ਸਾਹਿਬ ਵਿਖੇ ਨਮਸਕਾਰ ਕਰਨ ਤੋਂ ਬਾਅਦ ਭਾਈ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਦੁਬਾਰਾ ਸਾਈਕਲ ਛੇੜ ਲਿਆ। ਜੀਤਾ ਅਜੇ ਥੋੜ੍ਹੀ ਦੂਰ ਹੀ ਆਇਆ ਸੀ ਕਿ ਸਾਈਕਲ ਮੂਹਰੇ ਇੱਕਦਮ ਇੱਕ ਸੋਹਣੀ ਸੁਨੱਖੀ ਮੁਟਿਆਰ ਆ ਗਈ ਤੇ ਜੀਤੇ ਨੇ ਇੱਕਦਮ ਸਾਈਕਲ ਰੋਕ ਲਿਆ। ਸਾਈਕਲ ਤੋਂ ਹੇਠਾਂ ਉਤਰ ਆਪਣਾ ਸਮਾਨ ਦੇਖਣ ਲੱਗਿਆ ਵੀ ਕਿਧਰੇ ਕੁਝ ਡਿੱਗ ਨਾ ਪਿਆ ਹੋਵੇ। ਸਾਈਕਲ ਨਾਲ ਟਕਰਾਉਣ ਤੋਂ ਬਾਅਦ ਉਸ ਮੁਟਿਆਰ ਨੇ ਜੀਤੇ ਤੋਂ ਮਾਫ਼ੀ ਮੰਗੀ ਤੇ ਆਪਣਾ ਮੂੰਹ ਲੁਕਾ ਕੇ ਇੱਕ ਪਾਸੇ ਖੜ੍ਹੀ ਹੋ ਗਈ। ਚਲੋ ਸ਼ੁਕਰ ਹੈ ਬਚ ਗਏ। ਤੇ ਜੀਤਾ ਉਸ ਔਰਤ ਵੱਲ ਦੇਖ ਕੇ ਸਾਈਕਲ ਚੁੱਕਦਾ ਹੋਇਆ ਬੋਲਿਆ। ਪਰ ਜੀਤੇ ਨੂੰ ਉਹ ਮੁਟਿਆਰ ਘਬਰਾਈ ਹੋਈ ਲੱਗ ਰਹੀ ਸੀ ਤੇ ਉਹ ਪੁੱਛਣਾ ਚਾਹੁੰਦਾ ਸੀ ਕਿ ਉਸਨੇ ਉਸ ਨੂੰ ਦੇਖ ਕੇ ਮੂੰਹ ਕਿਉਂ ਲੁਕੋ ਲਿਆ। ਇੰਨੇ ਨੂੰ ਉਹ ਮੁਟਿਆਰ ਹੀ ਬੋਲ ਪਈ, ਵੇ ਸਰਦਾਰਾ, ਮੈਨੂੰ ਆਪਣੇ ਨਾਲ ਲੈ ਜਾ, ਮੈਂ ਵੀ ਲਾਗੇ ਪਿੰਡ ਵੱਲ ਜਾਣਾ ਏ। ਜੀਤਾ ਇਹ ਸਭ ਕੁਝ ਸੁਣ ਕੇ ਘਬਰਾ ਗਿਆ। ਬੋਲਿਆ, ਮਾਫ਼ ਕਰਨਾ ਜੀ, ਮੈਂ ਤਾਂ ਪਿੰਡ ਦੇ ਅੱਧ ਤੀਕ ਜਾਣਾ ਏ। ਸਰਦਾਰਾ, ਮੈਂ ਸੁਣਿਆ ਸਰਦਾਰ ਕਿਸੇ ਦੀ ਗੱਲ ਨਹੀਂ ਮੋੜਦੇ। ਜਿੱਥੇ ਤੀਕ ਤੁਸਾਂ ਜਾਣਾ, ਅਸਾਂ ਨੂੰ ਵੀ ਲੈ ਜਾਓ, ਰੱਬ ਭਲੀ ਕਰੂ, ਮੈਂ ਹੱਥ ਜੋੜਦੀ ਹਾਂ। ਜੀਤਾ ਇਹ ਸਭ ਸੁਣ ਕੇ ਰਾਜ਼ੀ ਹੋ ਗਿਆ ਤੇ ਉਸ ਮੁਟਿਆਰ ਨੂੰ ਸਾਈਕਲ ਮਗਰ ਬਿਠਾ ਲਿਆ ਤੇ ਉੱਥੋਂ ਚਲਾ ਗਿਆ। ਜੀਤਾ ਸਾਰੇ ਰਾਹ ਚੁੱਪਚਾਪ ਰਿਹਾ ਤੇ ਉਸ ਮੁਟਿਆਰ ਨੇ ਹੀ ਹੌਸਲਾ ਕਰਕੇ ਪੁੱਛਿਆ, ਸਰਦਾਰ ਜੀ, ਤੁਸੀਂ ਕਿਹੜੇ ਪਿੰਡ ਨੂੰ ਚੱਲੇ ਹੋ? ਕੁਝ ਸਮੇਂ ਬਾਅਦ ਜੀਤਾ ਬੋਲਿਆ, ਜੀ ਮੈਂ ਲਾਗਲੇ ਪਿੰਡ ਜਾਣਾ, ਮੈਂ ਮੇਰੇ ਪਿੰਡ ਬਹੁਤ ਸਮੇਂ ਬਾਅਦ ਜਾ ਰਿਹਾ, ਤੇ ਤੁਸੀਂ ਕਿਹਦੇ ਘਰੋਂ ਜੀ? ਇਹ ਸੁਣ ਕੇ ਮੁਟਿਆਰ ਚੁੱਪ ਰਹੀ ਤੇ ਕੁਝ ਸਮੇਂ ਬਾਅਦ ਬੋਲੀ, ਤੁਸੀਂ ਤਾਂ ਕਿਹਾ ਸੀ ਵੀ ਮੈਂ ਪਿੰਡ ਦੇ ਅੱਧ ਤੀਕ ਜਾਣਾ ਏ। ਜੀ ਮੈਂ ਡਰ ਗਿਆ ਸੀ ਵੀ ਪਿੰਡ ਦੇ ਲੋਕੀ ਕੀ ਕਹਿਣਗੇ ਵੀ ਜੀਤਾ ਪਤਾ ਨਹੀਂ ਕਿਸ ਨੂੰ ਮਗਰ ਬਿਠਾਈ ਫਿਰਦਾ ਏ, ਪਰ ਤੁਸੀਂ ਨਹੀਂ ਦੱਸਿਆ ਕਿ ਕਿਹੜੇ ਘਰੇ ਜਾਣਾ ਏ, ਨਾਲੇ ਤੁਸੀਂ ਇਵੇਂ ਆਪਣਾ ਮੂੰਹ ਕਿਉਂ ਲੁਕੋਇਆ ਏ?
ਕੁਝ ਸਮੇਂ ਬਾਅਦ ਮੁਟਿਆਰ ਬੋਲੀ ਤੇ ਕਹਿਣ ਲੱਗੀ ਕਿ ਮੇਰਾ ਲਾਗਲੇ ਪਿੰਡ ਕੋਈ ਨਹੀਂ ਤੇ ਨਾ ਹੀ ਮੇਰਾ ਕੋਈ ਘਰ ਪਤਾ। ਮੈਂ ਤਾਂ ਸ਼ਹਿਰ ਵੇਸ਼ਵਾਵਾਂ ਦੇ ਕੋਠੇ ਵਿੱਚ ਕੰਮ ਕਰਦੀ ਸੀ ਤੇ ਆਪਣਾ ਗੁਜ਼ਾਰਾ ਕਰਦੀ ਸੀ, ਪਰ ਉੱਥੇ ਅਜਿਹਾ ਜੰਗਲ ਰਾਜ ਸੀ ਕਿ ਬਾਪ ਦੀ ਉਮਰ ਦੇ ਲੋਕ ਵੀ ਆਪਣੀ ਹਵਸ ਦੀ ਭੁੱਖ ਲਈ ਹਰ ਗੰਦੀ ਹਰਕਤ ਕਰਦੇ ਤੇ ਹੁਣ ਮੈਂ ਇਹ ਸਭ ਤੋਂ ਪਰੇਸ਼ਾਨ ਹੋ ਕੇ ਉੱਥੋਂ ਭੱਜ ਆਈ। ਇਸ ਕਰਕੇ ਮੈਂ ਆਪਣਾ ਮੂੰਹ ਲੁਕੋਇਆ ਏ ਕਿ ਮੈਨੂੰ ਕੋਈ ਪਹਿਚਾਣ ਨਾ ਸਕੇ ਤੇ ਉਸ ਖੁਦਾ ਅੱਗੇ ਅਰਦਾਸ ਕਰਕੇ ਉੱਥੋਂ ਭੱਜ ਆਈ। ਇਹ ਸਭ ਸੁਣ ਕੇ ਜੀਤਾ ਸਹਿਮ ਗਿਆ ਤੇ ਸਾਈਕਲ ਰੋਕ ਲਿਆ, ਜਿਵੇਂ ਉਸ ਮੁਟਿਆਰ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਠਰ ਗਿਆ ਹੋਵੇ। ਹੁਣ ਉੱਥੋਂ ਸਾਈਕਲ ਹੋਰ ਅੱਗੇ ਨੂੰ ਚੱਲ ਨਹੀਂ ਰਿਹਾ ਸੀ ਤੇ ਪੁੱਛਣ ਲੱਗਾ, ਜੀ ਹੁਣ ਤੁਸੀਂ ਕਿੱਧਰ ਜਾਓਗੇ? ਪਿੰਡ ਪਹੁੰਚਣ ਤੱਕ ਤੇ ਰਾਤ ਹੋ ਜਾਵੇਗੀ। ਮੁਟਿਆਰ ਇਹ ਸਭ ਸੁਣ ਕੇ ਚੁੱਪ ਰਹੀ। ਜੀਤੇ ਨੇ ਪਿੰਡ ਦੀ ਫਿਰਨੀ 'ਤੇ ਸਾਈਕਲ ਰੋਕ ਲਿਆ ਤੇ ਉਸ ਮੁਟਿਆਰ ਨੂੰ ਕਿਹਾ ਕਿ ਜੀ ਮੇਰਾ ਪਿੰਡ ਆ ਗਿਆ। ਇਹ ਸੁਣ ਕੇ ਮੁਟਿਆਰ ਸਾਈਕਲ ਤੋਂ ਉਤਰ ਗਈ ਤੇ ਲਾਗੇ ਹੀ ਖਲੋ ਗਈ, ਜਿਵੇਂ ਉਡੀਕ ਕਰ ਰਹੀ ਹੋਵੇ ਕਿ ਜੇ ਮੈਨੂੰ ਜੀਤਾ ਆਪਣੇ ਨਾਲ ਜਾਣ ਲਈ ਕਹੇ। ਸ਼ੁਕਰੀਆ ਸਰਦਾਰ ਜੀ, ਤੁਸੀਂ ਮੇਰੀ ਮਦਦ ਕੀਤੀ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਤੇਰੇ ਬਾਲ ਬੱਚੇ ਖੁਸ਼ ਰਹਿਣ। ਰੱਬ ਤੈਨੂੰ ਭਾਗ ਲਾਵੇ। ਇਹ ਕਹਿ ਕੇ ਉਹ ਉੱਥੋਂ ਤੁਰਨ ਲੱਗੀ। ਜੀ ਤੁਸੀਂ ਇੰਨੀ ਰਾਤ ਨੂੰ ਕਿੱਧਰ ਜਾਓਗੇ? ਜੀਤਾ ਇੱਕਦਮ ਬੋਲਿਆ। ਪਤਾ ਨਹੀਂ ਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਤਾਂ ਹੁਣ ਆਦਤ ਪੈ ਗਈ ਧੱਕੇ ਖਾਣ ਦੀ। ਜਿੱਥੇ ਨੀਂਦ ਆਈ ਰਾਤ ਕੱਟ ਲਵਾਂਗੀ, ਕਿਸੇ ਧਰਮਸ਼ਾਲਾ 'ਚ ਜਾਂ ਗੁਰਦੁਆਰੇ ਵਿੱਚ। ਜਿਵੇਂ ਜੀਤੇ ਦਾ ਜ਼ਮੀਰ ਨਹੀਂ ਮੰਨ ਰਿਹਾ ਸੀ ਵੀ ਉਹ ਇੰਨੀ ਰਾਤ ਨੂੰ ਉਸ ਮੁਟਿਆਰ ਨੂੰ ਕਿੱਧਰੇ ਜਾਣ ਲਈ ਕਹੇ। ਜੀ ਤੁਸੀਂ ਸਵੇਰੇ ਚਲੇ ਜਾਣਾ, ਰਾਤ ਨੂੰ ਜਾਣ ਦਾ ਖ਼ਤਰਾ ਨਾ ਉਠਾਓ, ਤੁਸੀਂ ਮੇਰੇ ਘਰ ਚੱਲੋ, ਜੀਤਾ ਬੋਲਿਆ। ਸਰਦਾਰ ਜੀ, ਤੁਹਾਡਾ ਨਾਂ ਕੀ ਹੈ? ਮੁਟਿਆਰ ਨੇ ਪੁੱਛਿਆ। ਹਾਂਜੀ, ਮੇਰਾ ਨਾਂ ਜੀਤ ਸਿੰਘ ਤੇ ਸਾਰੇ ਮੈਨੂੰ ਜੀਤਾ ਕਹਿੰਦੇ ਨੇ, ਤੇ ਤੁਹਾਡਾ ਨਾਂ ਕੀ ਹੈ? ਜੀਤੇ ਨੇ ਆਪਣਾ ਨਾਂ ਦੱਸ ਕੇ ਪੁੱਛਿਆ। ਜੀ ਮੇਰਾ ਨਾਂ ਰਾਣੋ ਹੈ। ਬਹੁਤ ਵਧੀਆ ਨਾਂ ਹੈ ਜੀ, ਤੁਸੀਂ ਮੇਰੇ ਨਾਲ ਮੇਰੇ ਘਰ ਚੱਲੋ ਤੇ ਰਾਤ ਕੱਟ ਕੇ ਸਵੇਰੇ ਸਾਝਰੇ ਚਲੇ ਜਾਣਾ। ਇਹ ਸੁਣ ਕੇ ਰਾਣੋ ਜੀਤੇ ਨਾਲ ਤੁਰ ਪਈ ਤੇ ਜੀਤੇ ਦਾ ਧੰਨਵਾਦ ਕਰਨ ਲੱਗੀ।
ਲਓ ਜੀ, ਆਪਣਾ ਘਰ ਆ ਗਿਆ। ਜੀਤੇ ਨੇ ਬੂਹਾ ਖੋਲ੍ਹਿਆ ਤੇ ਦੇਖਿਆ ਵਿਹੜੇ ਵਿੱਚ ਕੂੜਾ ਖਿੱਲਰਿਆ ਤੇ ਘਾਹ ਉੱਗਿਆ ਹੋਇਆ ਸੀ। ਹਨੇਰਾ ਹੀ ਹਨੇਰਾ ਸੀ। ਜਦੋਂ ਜੀਤੇ ਨੇ ਕਮਰੇ ਦਾ ਬੂਹਾ ਖੋਲ੍ਹਿਆ ਤੇ ਲੱਗਿਆ ਜਿਵੇਂ ਬੇਬੇ ਤੇ ਬਾਪੂ ਨੇ ਬੁੱਕਲ ਵਿੱਚ ਲੈ ਲਿਆ ਹੋਵੇ। ਜੀਤਾ ਬੂਹਾ ਕੋਲ ਖੜ੍ਹਾ ਜਿਵੇਂ ਖੋ ਹੀ ਗਿਆ ਹੋਵੇ। ਥੋੜ੍ਹੇ ਸਮੇਂ ਬਾਅਦ ਰਾਣੋ ਬੋਲੀ, ਜੀ ਅੰਦਰ ਚਲੋ, ਤੇ ਜੀਤਾ ਅੰਦਰ ਚਲਾ ਗਿਆ। ਜੀ ਤੁਸੀਂ ਮੰਜੇ 'ਤੇ ਬੈਠੋ, ਮੈਂ ਰੋਟੀ ਦਾਲ ਦਾ ਹੀਲਾ ਕਰਦਾਂ। ਇਹ ਕਹਿ ਕੇ ਜੀਤਾ ਦੁਕਾਨ ਵੱਲ ਚਲਾ ਗਿਆ। ਰਾਣੋ ਨੇ ਚੁੱਲ੍ਹਾ ਸਾਫ਼ ਕੀਤਾ ਤੇ ਸੋਚ ਰਹੀ ਸੀ ਕਿ ਅੱਜ ਮੈਨੂੰ ਡਰ ਕਿਉਂ ਨਹੀਂ ਲੱਗ ਰਿਹਾ ਤੇ ਕਿਉਂ ਨਹੀਂ ਲੱਗ ਰਿਹਾ ਕਿ ਦੁਨੀਆ ਆਦਮ ਖਾਣੀ ਹੈ। ਕਿਉਂ ਨਹੀਂ ਮੈਨੂੰ ਇਵੇਂ ਦਾ ਪਹਿਲਾਂ ਮਿਲਿਆ। ਇੰਨੇ ਨੂੰ ਜੀਤਾ ਆ ਗਿਆ ਤੇ ਚੁੱਲ੍ਹੇ ਦਾ ਸਾਰਾ ਸਮਾਨ ਤੇ ਰੋਟੀ ਪਕਾਉਣ ਲਈ ਆਟਾ ਤੇ ਖਾਣ ਲਈ ਅਚਾਰ ਲਿਆ ਕੇ ਰਾਣੋ ਨੂੰ ਫੜਾ ਦਿੱਤਾ ਤੇ ਚੁੱਲ੍ਹੇ 'ਤੇ ਦੀਵਾ ਜਗਾ ਦਿੱਤਾ। ਲਿਆਓ ਜੀ, ਮੈਂ ਰੋਟੀ ਬਣਾ ਦਿੰਨੀ ਆਂ, ਤੁਸੀਂ ਆਪਣਾ ਸਮਾਨ ਠੀਕ ਕਰਕੇ ਰੱਖ ਦੇਵੋ। ਤੇ ਰਾਣੋ ਚੁੱਲ੍ਹੇ ਕੋਲ ਬੈਠ ਗਈ ਤੇ ਪਾਣੀ ਲਿਆਉਣ ਲਈ ਕਿਹਾ। ਜੀਤਾ ਨਾਲ ਦੇ ਘਰੋਂ ਪਾਣੀ ਦੀ ਬਾਲਟੀ ਭਰ ਲਿਆਇਆ। ਬਾਲਟੀ ਰੱਖ ਕੇ ਅੰਦਰ ਚਲਾ ਗਿਆ ਤੇ ਬੇਬੇ ਬਾਪੂ ਦੀ ਫੋਟੋ ਕੱਢ ਕੇ ਫੋਟੋ ਅੱਗੇ ਦੀਵਾ ਜਗਾ ਦਿੱਤਾ ਤੇ ਦੱਸਣ ਲੱਗਾ ਵੀ ਹੁਣ ਮੈਂ ਆਪਣੇ ਘਰ ਰਹਿਣਾ ਤੇ ਖੇਤੀ ਕਰਕੇ ਗੁਜ਼ਾਰਾ ਕਰਨਾ। ਇੰਨੇ ਨੂੰ ਰੋਟੀ ਬਣ ਗਈ ਤੇ ਰਾਣੋ ਨੇ ਰੋਟੀ ਖਾਣ ਲਈ ਜੀਤੇ ਅੱਗੇ ਰੱਖ ਦਿੱਤੀ ਤੇ ਆਪ ਵੀ ਖਾਣ ਲੱਗ ਪਈ। ਦੋਵਾਂ ਨੇ ਰੋਟੀ ਖਾ ਲਈ ਤੇ ਜੀਤੇ ਨੇ ਦੂਜੇ ਕਮਰੇ ਦਾ ਬੂਹਾ ਖੋਲ੍ਹਿਆ ਤੇ ਸੌਣ ਲਈ ਬਿਸਤਰਾ ਚੁੱਕ ਕੇ ਰਾਣੋ ਨੂੰ ਕਿਹਾ, ਤੁਸੀਂ ਇਸ ਕਮਰੇ ਵਿੱਚ ਹੀ ਸੌਂ ਜਾਣਾ। ਰਾਣੋ ਜੀਤੇ ਬਾਰੇ ਸੋਚਦੀ ਰਹੀ ਕਿ ਇਵੇਂ ਦੇ ਲੋਕ ਵੀ ਇਸ ਧਰਤੀ 'ਤੇ ਪਏ ਨੇ। ਰਾਣੋ ਵੀ ਰੱਬ ਦਾ ਸ਼ੁਕਰ ਕਰਦੀ ਹੋਈ ਸੌਂ ਗਈ ਤੇ ਅੱਧੀ ਕੁ ਰਾਤ ਨੂੰ ਰਾਣੋ ਨੂੰ ਅਜੀਬ ਜਿਹੀ ਆਵਾਜ਼ ਸੁਣਨ ਲੱਗੀ। ਜਿਵੇਂ ਕੋਈ ਕਹਿ ਰਿਹਾ ਹੋਵੇ ਕਿ ਧੀਏ, ਆ ਗਈ ਤੂੰ, ਮੈਨੂੰ ਤਾਂ ਤੇਰੀ ਉਡੀਕ ਹੀ ਸੀ। ਚੱਲ ਕੁਝ ਚਿਰ ਪਿੱਛੋਂ ਹੀ, ਪਰ ਆ ਤਾਂ ਗਈ। ਰਾਣੋ ਆਵਾਜ਼ ਸੁਣ ਕੇ ਘਬਰਾ ਗਈ ਤੇ ਮੰਜੇ 'ਤੇ ਬੈਠ ਗਈ ਤੇ ਦੇਖਿਆ ਤੇ ਲੱਗਿਆ ਜਿਵੇਂ ਜੀਤੇ ਦੀ ਮਾਤਾ ਹੋਵੇ। ਪਰ ਉਹ ਤਾਂ ਇਹ ਦੁਨੀਆ ਨੂੰ ਕਈ ਸਾਲ ਪਹਿਲਾਂ ਅਲਵਿਦਾ ਕਹਿ ਗਏ ਸੀ। ਕੀ ਦੇਖ ਰਹੀ ਆਂ ਪੁੱਤ? ਮੈਂ ਤਾਂ ਜੀਤੇ ਦੀ ਬੇਬੇ ਆਂ। ਬਹੁਤ ਉਡੀਕ ਕੀਤੀ ਆ ਕਿ ਕਦੋਂ ਜੀਤਾ ਆਵੇ ਤੇ ਆਪਣੇ ਨਾਲ ਇਸ ਘਰ ਦੀ ਨਵੀਂ ਲਾਣੇਦਾਰਨੀ ਲੈ ਕੇ ਆਵੇ। ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਆਂ ਤੂੰ। ਮੈਂ ਤਾਂ ਤੇਰੇ ਲਈ ਲਾਲ ਰੰਗ ਦਾ ਸੂਟ ਤੇ ਫੁਲਕਾਰੀ ਵੀ ਲੈ ਕੇ ਰੱਖੀ ਆ। ਤੂੰ ਆ ਮੇਰੇ ਨਾਲ, ਦੇਖ ਮੇਰੀ ਸੰਦੂਖੜੀ ਖੋਲ੍ਹ ਕੇ। ਜੀਤੇ ਦੀ ਬੇਬੇ ਨੇ ਰਾਣੋ ਨੂੰ ਸੰਦੂਖੜੀ ਖੋਲ੍ਹਣ ਲਈ ਕਿਹਾ।
ਰਾਣੋ ਨੇ ਉੱਠ ਕੇ ਸੰਦੂਖੜੀ ਖੋਲ੍ਹੀ ਤੇ ਸੰਦੂਕ 'ਤੇ ਫੁਲਕਾਰੀ ਦੇਖ ਕੇ ਹੈਰਾਨ ਹੋ ਗਈ। ਬੇਬੇ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਇਸ ਦੇ ਬਿਲਕੁਲ ਵੀ ਲਾਇਕ ਨਹੀਂ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੇਰਾ ਪਿੰਡ ਪੱਤਣ ਕੀ ਹੈ। ਮੈਂ ਤਾਂ ਆਪਣੀ ਇੱਜ਼ਤ ਕਦੋਂ ਦੀ ਗਵਾਈ ਆਈ ਹਾਂ। ਮੈਂ ਤਾਂ ਉਦੋਂ ਦੀ ਸੁਰਤ ਹੀ ਨਹੀਂ ਸੰਭਲੀ ਸੀ ਜਦੋਂ ਮੈਨੂੰ ਕਿਸੇ ਨੇ ਵੇਸਾਵਾਂ ਦੇ ਕੋਠੇ 'ਤੇ ਵੇਚ ਦਿੱਤਾ ਸੀ ਤੇ ਹੁਣ ਮੈਨੂੰ ਜਾਪਦਾ ਸੀ ਜਿਵੇਂ ਮੇਰੀ ਪਲ-ਪਲ ਮੌਤ ਹੋ ਰਹੀ ਹੋਵੇ ਤੇ ਮੈਂ ਉੱਥੋਂ ਭੱਜ ਆਈ ਤੇ ਰਾਹ ਵਿੱਚ ਮੈਨੂੰ ਤੇਰਾ ਜੀਤਾ ਮਿਲਿਆ, ਜੋ ਬੜੇ ਸਤਿਕਾਰ ਨਾਲ ਮੈਨੂੰ ਨਾਲ ਲੈ ਆਇਆ। ਨਾ ਧੀਏ, ਜੋ ਹੋ ਗਿਆ ਉਹਨੂੰ ਭੁੱਲ ਜਾ। ਇਹ ਤਾਂ ਕਿਸਮਤ ਦੀਆਂ ਖੇਡਾਂ ਨੇ। ਹੁਣ ਤੂੰ ਇੱਥੇ ਹੀ ਰਹਿ, ਜਿਵੇਂ ਤੇਰਾ ਇਸ ਦੁਨੀਆਂ ਵਿੱਚ ਕੋਈ ਨਹੀਂ, ਉਵੇਂ ਹੀ ਮੇਰਾ ਜੀਤਾ ਪੁੱਤ ਵੀ ਇਕੱਲਾ ਹੈ ਇਸ ਦੁਨੀਆਂ ਵਿੱਚ। ਨਾਲੇ ਮੈਂ ਦੇਖਿਆ ਉਹ ਆਪਣੀ ਖੁਸ਼ੀ ਨਾਲ ਤੈਨੂੰ ਲੈ ਕੇ ਆਇਆ ਇੱਥੇ। ਪਰ ਬੇਬੇ, ਦੁਨੀਆਂ ਨੇ ਮੈਨੂੰ ਕਬੂਲ ਨਹੀਂ ਕਰਨਾ। ਇਹਨਾਂ ਤਾਂ ਜੀਤੇ ਨੂੰ ਬਦਨਾਮ ਕਰ ਦੇਣਾ ਮੈਨੂੰ ਦੇਖ ਕੇ। ਧੀਏ, ਦੁਨੀਆਂ ਦਾ ਤਾਂ ਦਸਤੂਰ ਏ ਹਰ ਘਰ ਵਿੱਚ ਅੱਗ ਲਾ ਦੇਣਾ। ਮੈਂ ਚਾਹੁੰਦੀ ਹਾਂ ਕਿ ਤੂੰ ਮੇਰੇ ਜੀਤੇ ਪੁੱਤ ਨਾਲ ਵਿਆਹ ਕਰਵਾ ਲਾ ਤੇ ਹੋਰ ਕਿੰਨਾ ਕੁ ਇਸ ਫੁੱਲਾਂ ਵਰਗੀ ਦੇਹ ਨੂੰ ਹੋਰ ਦੁੱਖ ਦੇਵੇਂਗੀ? ਇੰਨੇ ਨੂੰ ਬਾਹਰੋਂ ਆਵਾਜ਼ ਆਈ, ਜਿਵੇਂ ਜੀਤਾ ਵਿਹੜੇ ਵਿੱਚ ਭੱਜਿਆ ਫਿਰਦਾ ਹੋਵੇ ਤੇ ਕਹਿ ਰਿਹਾ ਸੀ, ਮੈਡਮ ਨੇ ਚੁੱਲ੍ਹਾ ਵੀ ਨਹੀਂ ਢੱਕਿਆ, ਸਵੇਰੇ ਚਾਹ ਵੀ ਕਰਨੀ ਆ, ਮੀਂਹ ਆ ਗਿਆ ਹੁਣ। ਭਿੱਜ ਜਾਣਾ ਸਾਰਾ ਕੁਝ। ਜੀਤਾ ਮੀਂਹ ਦੇਖ ਕੇ ਵਾਪਸ ਅੰਦਰ ਹੀ ਵੜ ਗਿਆ, ਪਰ ਚੁੱਲ੍ਹਾ ਢੱਕਣ ਲਈ ਰਾਣੋ ਬਾਹਰ ਚਲੀ ਗਈ। ਮੀਂਹ ਬਹੁਤ ਤੇਜ਼ ਸੀ ਤੇ ਰਾਣੋ ਨੇ ਚੁੱਲ੍ਹਾ ਤਾਂ ਢੱਕ ਦਿੱਤਾ, ਪਰ ਆਪ ਪੂਰੀ ਤਰ੍ਹਾਂ ਮੀਂਹ ਵਿੱਚ ਭਿੱਜ ਗਈ। ਅੰਦਰ ਆਈ ਤਾਂ ਬੇਬੇ ਨੇ ਰਾਣੋ ਨੂੰ ਕਿਹਾ ਕਿ ਸੰਦੂਖੜੀ ਖੋਲ੍ਹ, ਮੇਰੇ ਪੁਰਾਣੇ ਲੀੜੇ ਪਾ ਲੈ, ਨਹੀਂ ਬਿਮਾਰ ਹੋ ਜਾਵੇਂਗੀ, ਸਾਂਭੇ ਪਏ ਨੇ ਬਹੁਤ ਸਮੇਂ ਦੇ। ਰਾਣੋ ਨੇ ਸੰਦੂਖੜੀ ਖੋਲ੍ਹ ਕੇ ਬੇਬੇ ਦੇ ਪੁਰਾਣੇ ਲੀੜੇ ਪਾ ਲਏ ਤੇ ਭਿੱਜਣ ਕਾਰਨ ਬੁਰੀ ਤਰ੍ਹਾਂ ਕੰਬ ਰਹੀ ਸੀ। ਲੈ ਧੀਏ, ਕੰਬਲ ਵਿੱਚ ਲੁਕ ਜਾ, ਸੌਂ ਜਾ। ਜੀ ਬੇਬੇ। ਕੰਬਲ ਲੈ ਕੇ ਸੌਂ ਗਈ ਤੇ ਕੰਬਣੀ ਬਹੁਤ ਚੜ੍ਹ ਰਹੀ ਸੀ ਤੇ ਲੱਗ ਰਿਹਾ ਸੀ ਜਿਵੇਂ ਬੁਖਾਰ ਹੋ ਗਿਆ ਹੋਵੇ। ਸਵੇਰ ਹੋ ਗਈ, ਪਰ ਰਾਣੋ ਨੂੰ ਕੰਬਣੀ ਅਜੇ ਵੀ ਚੜ੍ਹ ਰਹੀ ਸੀ ਤੇ ਬਹੁਤ ਤੇਜ਼ ਬੁਖਾਰ ਹੋ ਗਿਆ ਸੀ। ਰਾਣੋ ਦਾ ਬੁਖਾਰ ਨਾਲ ਬੁਰਾ ਹਾਲ ਹੋ ਰਿਹਾ ਸੀ ਤੇ ਉੱਤੋਂ ਦੀ ਸਾਰੀ ਰਾਤ ਲੰਘ ਗਈ ਸੀ ਕੰਬਦੀ ਦੀ। ਸਵੇਰ ਹੋ ਗਈ ਸੀ, ਪਰ ਉਸ ਨੂੰ ਪਤਾ ਹੀ ਨਹੀਂ ਸੀ ਕਿ ਸਵੇਰ ਹੋ ਗਈ, ਜਿਵੇਂ ਉਸ ਨੂੰ ਕੋਈ ਸੁਰਤ ਹੀ ਨਹੀਂ ਸੀ।
ਜੀਤਾ ਉੱਠ ਕੇ ਰਾਣੋ ਦੇ ਕਮਰੇ ਵਿੱਚ ਆ ਗਿਆ ਤੇ ਆ ਕੇ ਬੇਬੇ ਬਾਪੂ ਦੀ ਫੋਟੋ ਅੱਗੇ ਦੀਵਾ ਜਗਾ ਦਿੱਤਾ ਤੇ ਫਿਰ ਬਾਹਰ ਆ ਕੇ ਚੁੱਲ੍ਹਾ ਦੇਖਿਆ ਤੇ ਚੁੱਲ੍ਹਾ ਢਕਿਆ ਹੋਇਆ ਸੀ ਤੇ ਚੁੱਲ੍ਹਾ ਦੇਖ ਕੇ ਚਾਹ ਰੱਖਣ ਲਈ ਅੰਦਰੋਂ ਪਤੀਲੀ ਲੈਣ ਗਿਆ ਤੇ ਦੇਖਿਆ ਰਾਣੋ ਠੰਡ ਦੇ ਮਾਰੇ ਬੁਰੀ ਤਰ੍ਹਾਂ ਕੰਬ ਰਹੀ ਸੀ। ਰਾਣੋ, ਰਾਣੋ, ਕੀ ਹੋਇਆ? ਕੋਈ ਆਵਾਜ਼ ਨਹੀਂ ਆਈ, ਜਿਵੇਂ ਰਾਣੋ ਨੂੰ ਕੁਝ ਸੁਣ ਹੀ ਨਾ ਰਿਹਾ ਹੋਵੇ। ਜੀਤੇ ਨੇ ਰਾਣੋ ਉੱਤੇ ਕੰਬਲ ਉਤਾਰਿਆ ਤਾਂ ਦੇਖ ਕੇ ਘਬਰਾ ਗਿਆ। ਰਾਣੋ ਦਾ ਗੋਰਾ ਰੰਗ ਤਾਪ ਨਾਲ ਲਾਲ ਹੋਇਆ ਪਿਆ ਸੀ। ਮੂੰਹ ਦੀ ਮਾਸੂਮੀਅਤ ਤੇ ਅੱਖਾਂ ਵਿੱਚ ਪਾਣੀ ਆ ਰਿਹਾ ਸੀ। ਜੀਤਾ ਰਾਣੋ ਨੂੰ ਦੇਖ ਕੇ ਘਬਰਾ ਗਿਆ ਤੇ ਤੜਪ ਉੱਠਿਆ ਕਿ ਉਸ ਨੂੰ ਕੀ ਲੋੜ ਪਈ ਸੀ ਮੀਂਹ ਵਿੱਚ ਬਾਹਰ ਜਾਣ ਦੀ। ਜੀਤੇ ਨੇ ਰਾਣੋ ਦੇ ਮੱਥੇ ਤੇ ਹੱਥ ਰੱਖਿਆ ਤਾਂ ਲੱਗ ਰਿਹਾ ਸੀ ਜਿਵੇਂ ਰਾਣੋ ਅੰਦਰ ਅੱਗ ਲੱਗ ਰਹੀ ਹੋਵੇ, ਇੰਨਾ ਜ਼ਿਆਦਾ ਬੁਖਾਰ ਸੀ। ਜੀਤੇ ਨੇ ਬਿਨਾਂ ਕਿਸੇ ਦੇਰੀ ਤੋਂ ਚੁੱਲ੍ਹੇ 'ਚ ਚਾਹ ਰੱਖ ਦਿੱਤੀ ਤੇ ਦੁੱਧ ਲੈਣ ਚਲਾ ਗਿਆ। ਆਉਂਦੇ ਨੂੰ ਚਾਹ ਬਣ ਗਈ ਤੇ ਰਾਣੋ ਲਈ ਬਾਟੀ ਵਿੱਚ ਪਾ ਲਿਆਇਆ। ਬੁਖਾਰ ਕਾਰਨ ਰਾਣੋ ਤੋਂ ਉੱਠਿਆ ਨਾ ਗਿਆ ਤਾਂ ਜੀਤੋ ਨੇ ਰਾਣੋ ਨੂੰ ਆਪਣੇ ਹੱਥ ਨਾਲ ਉਠਾ ਦਿੱਤਾ ਤੇ ਇੱਕ ਹੱਥ ਨਾਲ ਚਾਹ ਵਾਲੀ ਬਾਟੀ ਰਾਣੋ ਦੇ ਮੂੰਹ ਤੱਕ ਉੱਤੇ ਲਗਾ ਦਿੱਤੀ ਤੇ ਰਾਣੋ ਨੇ ਚਾਹ ਪੀ ਲਈ ਤੇ ਪੁੱਛਣ ਲੱਗਿਆ ਕਿ ਕੀ ਲੋੜ ਸੀ ਮੀਂਹ ਵਿੱਚ ਬਾਹਰ ਜਾਣ ਦੀ? ਪਰ ਰਾਣੋ ਕੰਬਦੀ ਹੋਈ ਕੁਝ ਕਹਿ ਵੀ ਨਾ ਸਕੀ। ਚੱਲ ਇੰਨੇ ਨੂੰ ਆਰਾਮ ਕਰ, ਮੈਂ ਹਕੀਮ ਤੋਂ ਦਵਾਈ ਲੈ ਕੇ ਆਉਣਾ, ਕਹਿ ਕੇ ਜੀਤਾ ਪਿੰਡ ਵੱਲ ਚਲਾ ਗਿਆ। ਰਾਣੋ ਨੂੰ ਥੋੜ੍ਹੀ ਸੁਰਤ ਆ ਗਈ, ਜਿਵੇਂ ਚਾਹ ਨੇ ਕੰਬਣੀ ਉਤਾਰ ਦਿੱਤੀ ਹੋਵੇ ਤੇ ਇੰਨੇ ਨੂੰ ਫਿਰ ਆਵਾਜ਼ ਆਈ, ਨੀ ਧੀਏ, ਕੀ ਲੋੜ ਸੀ ਬਾਹਰ ਜਾਣ ਦੀ, ਹੋ ਗਈ ਨਾ ਬਿਮਾਰ? ਰਾਣੋ ਸੁਣ ਕੇ ਮੁਸ਼ਕਲ ਨਾਲ ਉੱਠ ਖੜ੍ਹੀ ਹੋਈ ਤੇ ਕਹਿਣ ਲੱਗੀ, ਕੋਈ ਨਾ ਬੇਬੇ ਜੀ, ਬੁਖਾਰ ਹੀ ਐ, ਠੀਕ ਹੋ ਜੂ। ਧੀਏ, ਮੈਂ ਤਾਂ ਤੈਨੂੰ ਦੱਸਣ ਆਈ ਸੀ ਕਿ ਆਪਣੇ ਘਰ ਤੋਂ ਸੱਜੇ ਪਾਸੇ 7 ਘਰ ਛੱਡ ਕੇ ਪਾਲੋ ਦਾ ਘਰ ਹੈ, ਉਹ ਮੇਰੀ ਭੈਣ ਵਰਗੀ ਆ, ਉਹ ਵੀ ਕਿਸਮਤ ਦੀ ਮਾਰੀ ਇਕੱਲੀ ਆ। ਜੀਤੇ ਨੂੰ ਕਹਿ ਦੇਈਂ ਕਿ ਪਾਲੋ ਨੂੰ ਬੁਲਾ ਲਿਆਵੇ ਕੰਮ ਕਰਨ ਲਈ, ਜਦੋਂ ਤੱਕ ਤੂੰ ਠੀਕ ਨਹੀਂ ਹੁੰਦੀ। ਇੰਨੇ ਨੂੰ ਬੂਹਾ ਖੜਕਦਾ ਹੈ ਤੇ ਜੀਤਾ ਦਵਾ ਲੈ ਕੇ ਆ ਗਿਆ। ਲੈ ਮੈਡਮ ਤੋਂ ਆਰਾਮ ਨਹੀਂ ਹੁੰਦਾ, ਮੌਜਾਂ ਨਾਲ ਬੈਠੀ ਐ। ਲੈ ਆ ਦਵਾਈ ਲੈ ਲਵੀਂ, ਮੈਂ ਤੇਰੇ ਲਈ ਖਿਚੜੀ ਬਣਾਉਣ ਲਈ ਚਾਵਲ ਲੈ ਆਵਾਂ। ਜੀਤਾ ਮੰਜੇ ਦੇ ਸਿਰਹਾਣੇ ਦਵਾ ਰੱਖਣ ਲੱਗਾ। ਇੰਨੇ ਨੂੰ ਰਾਣੋ ਨੇ ਜੀਤੇ ਦੀ ਬਾਂਹ ਫੜ ਲਈ ਤੇ ਫਿਰ ਡਰ ਕੇ ਜੀਤੇ ਦੀ ਬਾਂਹ ਛੱਡ ਦਿੱਤੀ।
ਕੀ ਹੋਇਆ ਰਾਣੋ, ਕੋਈ ਗੱਲ ਹੈ ਤਾਂ ਦੱਸ। ਰਾਣੋ ਨੇ ਕਿਹਾ ਕਿ ਬੇਬੇ ਆਈ ਸੀ। ਜੀਤਾ ਹੱਸਦਾ ਹੋਇਆ, ਲੈ ਬੇਬੇ ਤਾਂ ਮੈਨੂੰ ਕਦੋਂ ਵੀ ਦੀ ਛੱਡ ਕੇ ਗਈ ਆ, ਉਦੋਂ ਤਾਂ ਮੈਨੂੰ ਅਜੇ ਜਵਾਨੀ ਚੜ੍ਹੀ ਸੀ। ਨਹੀਂ, ਬੇਬੇ ਆਈ ਸੀ, ਰਾਣੋ ਨੇ ਫੇਰ ਕਿਹਾ। ਤੈਨੂੰ ਸੁਪਨਾ ਆਇਆ ਹੋਣਾ, ਹੁਣ ਸੌਂ ਜਾ ਰਾਤ ਨੂੰ, ਰਾਤ ਤੈਨੂੰ ਨੀਂਦ ਨਹੀਂ ਆਈ ਨਾ ਚੰਗੀ ਤਰ੍ਹਾਂ, ਇਸ ਕਰਕੇ, ਜੀਤਾ ਬੋਲਿਆ। ਰਾਣੋ ਗੁੱਸੇ ਨਾਲ, ਤੈਨੂੰ ਸੁਣ ਨਹੀਂ ਰਿਹਾ? ਮੈਂ ਪਾਗਲ ਹਾਂ ਜੋ ਕਹਿ ਰਹੀ ਹਾਂ ਵੀ ਬੇਬੇ ਆਈ ਸੀ। ਬੇਬੇ ਬਾਰੇ ਸੁਣ ਕੇ ਜੀਤਾ ਹੈਰਾਨ ਹੋ ਗਿਆ ਤੇ ਪੁੱਛਣ ਲੱਗਾ ਕਿ ਬੇਬੇ ਜੀ ਸੱਚੀ ਤੇਰੇ ਕੋਲ ਆਈ ਸੀ ਤੇ ਉਹਨਾਂ ਨੇ ਕੀ ਕਿਹਾ, ਮੈਨੂੰ ਦੱਸ ਜਲਦੀ। ਬੇਬੇ ਜੀ ਕਹਿ ਰਹੇ ਸੀ ਕਿ ਆਪਣੇ ਘਰ ਤੋਂ ਸੱਜੇ ਪਾਸੇ 7 ਘਰ ਛੱਡ ਕੇ ਪਾਲੋ ਦਾ ਘਰ ਹੈ, ਜੋ ਬੇਬੇ ਜੀ ਦੀ ਹਰ ਗੱਲ ਮੰਨਦੀ ਸੀ, ਤੇ ਹੁਣ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਠੀਕ ਨਾ ਹੋ ਜਾਵਾਂ ਤੁਸੀਂ ਉਹਨਾਂ ਨੂੰ ਘਰ ਲੈ ਆਓ, ਤੇ ਉਹਨਾਂ ਦਾ ਵੀ ਇਸ ਧਰਤੀ 'ਤੇ ਕੋਈ ਨਹੀਂ, ਉਹ ਵੀ ਇਕੱਲੇ ਇਸ ਧਰਤੀ 'ਤੇ ਦੁੱਖ ਭੋਗ ਰਹੇ ਹਨ, ਤੇ ਬੇਬੇ ਨੇ ਉਹਨਾਂ ਨੂੰ ਆਪਣੇ ਘਰ ਲਿਆਉਣ ਲਈ ਕਿਹਾ। ਜੀਤਾ ਇਹ ਸੁਣ ਕੇ ਉੱਥੋਂ ਭੱਜ ਗਿਆ ਤੇ ਆਪਣੇ ਘਰ ਤੋਂ ਸੱਜੇ ਪਾਸੇ 8ਵੇਂ ਘਰ ਜਾ ਵੜਿਆ ਤੇ ਅੰਦਰ ਦੇਖਿਆ ਇੱਕ ਮਾਸੂਮ ਬੁੱਢਾ ਚਿਹਰਾ ਵਿਹੜੇ ਵਿੱਚ ਝਾੜੂ ਫੜੀ ਖੜ੍ਹਾ ਸੀ। ਕੌਣ ਪੁੱਤ, ਇਸ ਬੂਹੇ 'ਤੇ ਤਾਂ ਕੋਈ ਭੁੱਲ ਕੇ ਵੀ ਨਹੀਂ ਪੈਰ ਧਰਦਾ, ਤੂੰ ਕੌਣ ਆ ਇਸ ਅਭਾਗਣ ਦੇ ਘਰ ਵੜ ਗਿਆ? ਬੁੱਢੀ ਮਾਂ ਰੜਕਾ ਰੱਖਦੀ ਹੋਈ ਬੋਲੀ। ਬੇਬੇ ਜੀ, ਮੈਂ ਅਮਰ ਕੌਰ ਦੇ ਕਰਮ ਸਿੰਘ ਦਾ ਪੁੱਤਰ ਜੀਤਾ। ਬੇਬੇ ਨੇ ਜੀਤੇ ਨੂੰ ਭੱਜ ਕੇ ਜੱਫੀ ਪਾ ਲਈ ਤੇ ਰੋਣ ਲੱਗ ਪਈ। ਵੇ ਪੁੱਤ, ਤੂੰ ਕਿੱਥੇ ਸੀ? ਮੈਂ ਤੇਰਾ ਇੰਤਜ਼ਾਰ ਕਰਦੀ ਸੀ। ਮੇਰੀ ਅਮਰੋ ਕਹਿ ਕੇ ਗਈ ਸੀ ਕਿ ਤੂੰ ਜੀਤੇ ਨੂੰ ਆਪਣੇ ਪੁੱਤ ਵਾਂਗ ਪਾਲਣਾ, ਪਰ ਤੂੰ ਤੇ ਪਤਾ ਨਹੀਂ ਕਿੱਧਰ ਲੁਕ ਗਿਆ ਸੀ। ਹੁਣ ਨਾ ਜਾਵੀਂ ਮੈਨੂੰ ਛੱਡ ਕੇ, ਨਹੀਂ ਅਮਰੋ ਨੇ ਮੈਨੂੰ ਮਾਫ਼ ਨਹੀਂ ਕਰਨਾ। ਚੱਲ ਬੈਠ, ਮੈਂ ਤੇਰੇ ਲਈ ਦੁੱਧ ਗਰਮ ਕਰਦੀ ਆਂ। ਨਹੀਂ ਬੇਬੇ, ਤੁਸੀਂ ਮੇਰੇ ਨਾਲ ਆਪਣੇ ਘਰ ਚੱਲੋ, ਆਪਾਂ ਉੱਥੇ ਹੀ ਰਹਿਣਾ ਅੱਜ ਤੋਂ, ਤੇ ਉੱਥੇ ਕੋਈ ਉਡੀਕ ਕਰ ਰਿਹਾ ਤੇਰੀ। ਅੱਛਾ, ਹੋਰ ਵੀ ਹੈ ਕੋਈ? ਬਹੂ ਹੋਣੀ ਆ, ਚੱਲ ਜਲਦੀ ਨਾਲ ਚੱਲ, ਮੈਂ ਵੀ ਦੇਖਣਾ ਮੇਰੀ ਬਹੂ ਰਾਣੀ ਨੂੰ। ਪਾਲੋ ਗੱਲਾਂ ਕਰਦੀ ਹੋਊਗੀ ਅੱਗੇ ਤੁਰ ਪਈ।
ਜੀਤਾ ਇੰਨੇ ਬੂਹੇ ਬੰਦ ਕਰਨ ਲੱਗਿਆ, ਪਰ ਪਾਲੋ ਇੰਨੀ ਖੁਸ਼ ਸੀ ਕਿ ਇਕੱਲੇ ਹੀ ਗੱਲਾਂ ਮਾਰਦੀ ਹੋਈ ਉੱਥੋਂ ਚਲੀ ਗਈ। ਜੀਤਾ ਬੂਹੇ ਬੰਦ ਕਰਦਾ ਪਿੱਛੇ ਰਹਿ ਗਿਆ। ਜਦੋਂ ਅਮਰੋ ਪਾਲੋ ਦੇ ਘਰ ਆਈ ਤਾਂ ਦੇਖਿਆ ਕਿ ਮੰਜੇ 'ਤੇ ਇੱਕ 22 ਕੁ ਸਾਲ ਦੀ ਮੁਟਿਆਰ, ਜੋ ਸੋਹਣੀ ਸੁਨੱਖੀ ਤੇ ਗੋਰੇ ਚਿੱਟੇ ਰੰਗ ਵਾਲੀ ਸੀ, ਮੰਜੇ 'ਤੇ ਬੈਠੀ ਸੀ। ਤਾਂ ਪਾਲੋ ਨੇ ਬਿਨਾਂ ਕੁਝ ਪੁੱਛੇ ਉਸਨੂੰ ਬੁੱਕਲ ਵਿੱਚ ਲੈ ਲਿਆ ਤੇ ਆਖਣ ਲੱਗੀ, ਕੁੜੇ ਮੇਰੀ ਬਹੂ ਰਾਣੀ ਤਾਂ ਬਹੁਤ ਸੋਹਣੀ ਆ, ਬਿਲਕੁਲ ਮੇਰੀ ਅਮਰੋ ਭੈਣ ਵਰਗੀ। ਬਹੁਤ ਸੋਹਣੀ ਪਸੰਦ ਆ ਜੀਤੇ ਦੀ। ਨਹੀਂ ਬੇਬੇ, ਮੈਂ ਜੀਤੇ ਦੀ ਬਹੂ ਨਹੀਂ, ਰਾਣੋ ਬੋਲੀ। ਧੀਏ, ਝੂਠ ਨਾ ਬੋਲ। ਸੱਚ ਮੈਂ ਬੇਬੇ, ਮੈਂ ਤਾਂ ਇੱਕ ਵੇਸਵਾ ਸੀ ਜੋ ਉੱਥੋਂ ਭੱਜ ਕੇ ਆਈ ਤੇ ਭੱਜਦੀ ਨੂੰ ਰਾਹ ਵਿੱਚ ਜੀਤਾ ਮਿਲ ਗਿਆ ਤੇ ਹਨੇਰਾ ਹੋਣ ਕਾਰਨ ਉਹ ਮੈਨੂੰ ਆਪਣੇ ਘਰ ਲੈ ਆਇਆ ਤੇ ਇੱਥੇ ਮੈਂ ਬਿਮਾਰ ਹੋ ਗਈ ਤੇ ਰਾਤੀਂ ਮੈਨੂੰ ਜੀਤੇ ਦੇ ਬੇਬੇ ਜੀ ਦਿਖਾਈ ਦਿੱਤੇ। ਉਹਨਾਂ ਨੇ ਮੈਨੂੰ ਤੁਹਾਡੇ ਬਾਰੇ ਦੱਸਿਆ ਕਿ ਜੀਤਾ ਤੁਹਾਨੂੰ ਲੈ ਕੇ ਜਾਵੇਗਾ। ਧੀਏ, ਹੁਣ ਕਿੱਥੇ ਜਾਣਾ ਤੂੰ, ਇੱਥੇ ਹੀ ਰਹਿ, ਪਾਲੋ ਬੋਲੀ। ਨਾ ਬੇਬੇ, ਮੈਂ ਤਾਂ ਇੱਕ ਕੋਠਾ ਜੋ ਕੰਮ ਕਰਨ ਵਾਲੀ, ਮੇਰੀ ਜ਼ਿੰਦਗੀ ਤਾਂ ਨਰਕ ਆ ਹੁਣ, ਮੈਨੂੰ ਤਾਂ ਜਾਣਾ ਹੀ ਪੈਣਾ, ਖੜ੍ਹੀ ਹੋ ਰਾਣੋ ਬੋਲੀ। ਨਾ ਧੀਏ, ਇੰਜ ਨਾ ਕਹਿ, ਤੈਨੂੰ ਤਾਂ ਮੇਰੀ ਅਮਰੋ ਭੈਣ ਵੀ ਮਿਲੇ ਨਹੀਂ। ਬਹੁਤ ਸਾਲਾਂ ਬਾਅਦ ਇਹ ਘਰ ਖੁੱਲ੍ਹਿਆ ਹੈ, ਹੁਣ ਇਸ ਘਰ ਨੂੰ ਖੁੱਲ੍ਹਿਆ ਹੀ ਰਹਿਣ ਦੇ, ਪਾਲੋ ਰਾਣੋ ਅੱਗੇ ਹੱਥ ਜੋੜਦੀ ਹੋਈ ਬੋਲੀ। ਰਾਣੋ ਇਹ ਸਭ ਦੇਖ ਕੇ ਹੈਰਾਨ ਹੋ ਗਈ ਤੇ ਸੋਚਣ ਲੱਗੀ ਕਿ ਜਿਹੜੀ ਦੁਨੀਆਂ ਮੈਨੂੰ ਲੋਕਾਂ ਦੀ ਰਜਾਈ ਗਰਮ ਕਰਨ ਵਾਲੀ ਸਮਝਦੀ ਹੈ, ਉਸ ਦੁਨੀਆਂ ਵਿੱਚ ਜੀਤੇ ਤੇ ਪਾਲੋ ਵਰਗੇ ਭਲੇ ਲੋਕ ਵੀ ਪਏ ਹਨ। ਰਾਣੋ ਇਹ ਸਭ ਸੁਣ ਕੇ ਉੱਚੀ-ਉੱਚੀ ਰੋਣ ਲੱਗ ਪਈ, ਜਿਵੇਂ ਕਈ ਸਦੀਆਂ ਤੋਂ ਰੋਣਾ ਚਾਹੁੰਦੀ ਸੀ ਤੇ ਜਿਵੇਂ ਉਹਨੇ ਰੋ ਕੇ ਆਪਣਾ ਸਾਰਾ ਅੰਦਰ ਧੋ ਲਿਆ ਹੋਵੇ। ਇੰਨੇ ਨੂੰ ਜੀਤਾ ਆ ਗਿਆ ਤੇ ਰਾਣੋ ਨੂੰ ਰੋਂਦੀ ਦੇਖ ਉਸ ਆਪਣੇ ਸੀਨੇ ਨਾਲ ਲਾ ਲਿਆ ਤੇ ਕਹਿਣ ਲੱਗਾ, ਚੁੱਪ ਕਰ ਜਾਵੇ। ਉਹ ਉਸ ਕੋਲ ਰੋਂਦੀ ਦੇਖੀ ਨਾ ਜਾਂਦੀ ਤੇ ਪੁੱਛਣ ਲੱਗਾ, ਉਹ ਹੁਣ ਇੱਥੇ ਕੀ ਹੀ ਰਹੇਂਗੀ? ਰਾਣੋ ਵੀ ਜੀਤੇ ਦਾ ਪਿਆਰ ਦੇਖ ਕੇ ਉਸ ਕੋਲ ਰਹਿਣ ਲਈ ਰਾਜ਼ੀ ਹੋ ਗਈ। ਹਾਂ ਪੁੱਤ, ਮੈਂ ਵੀ ਇਸ ਨੂੰ ਇਹੀ ਸਮਝਾ ਰਹੀ ਸੀ ਕਿ ਇਹ ਹੁਣ ਇੱਥੇ ਹੀ ਰਹੇ। ਮੈਂ ਅੱਜ ਹੀ ਗੁਰਦੁਆਰਾ ਸਾਹਿਬ ਜਾ ਕੇ ਬਾਬਾ ਜੀ ਨੂੰ ਕਹਿੰਦੀ ਹਾਂ ਕਿ ਮੇਰੇ ਪੁੱਤ ਦੇ ਨੰਦ ਪੜ੍ਹ ਦੇਵੇ। ਇਹ ਕਹਿ ਕੇ ਪਾਲੋ ਗੁਰਦੁਆਰੇ ਚਲੀ ਗਈ।
ਬਾਬਾ ਜੀ ਨੇ ਦੋਵਾਂ ਦਾ ਕਾਰਜ ਕਰਕੇ ਦੋਵਾਂ ਦੇ ਭਲੇ ਦੀ ਅਰਦਾਸ ਕਰ ਦਿੱਤੀ। ਜੀਤੇ ਤੇ ਰਾਣੋ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ ਤੇ ਇੱਧਰ ਪਾਲੋ ਨੂੰ ਵੀ ਸੁੱਖ ਦੀ ਰੋਟੀ ਮਿਲਣ ਲੱਗ ਪਈ ਤੇ ਇਕੱਲਾਪਣ ਦੂਰ ਹੋ ਗਿਆ। ਪਾਲੋ ਨੂੰ ਉਸਦਾ ਪੁੱਤ ਤੇ ਧੀਆਂ ਵਰਗੀ ਨੂੰਹ ਮਿਲ ਗਈ। ਉਧਰ ਜੀਤੇ ਨੇ ਆਪਣੀ ਖੇਤੀ ਵੀ ਕਰਨੀ ਸ਼ੁਰੂ ਕਰ ਦਿੱਤੀ ਤੇ ਪਿੰਡ ਵਿੱਚ ਦੁਬਾਰਾ ਆਪਣੇ ਬਾਪੂ ਕਰਮ ਸਿੰਘ ਦਾ ਨਾਂ ਚਲਾ ਦਿੱਤਾ। ਹੁਣ ਵਿਆਹ ਨੂੰ ਪੂਰਾ 1 ਸਾਲ ਹੋ ਗਿਆ ਸੀ ਤੇ ਰਾਣੋ ਦੀ ਕੁੱਖ ਵੀ ਹਰੀ ਹੋ ਗਈ ਸੀ। ਕੁਝ ਦਿਨਾਂ ਬਾਅਦ ਰਾਣੋ ਦੇ ਘਰ ਇੱਕ ਬੱਚੇ ਨੇ ਜਨਮ ਲਿਆ। ਪਾਲੋ ਰਾਣੋ ਦੇ ਹੋਏ ਬੱਚੇ ਦੇ ਲੱਡੂ ਸਾਰੇ ਪਿੰਡ ਵਿੱਚ ਵੰਡਦੀ ਫਿਰ ਰਹੀ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।